ਕਿਹਾ, ਦੇਖੋ, ਤੁਹਾਡੇ ਅੰਦਰ ਪਰਮੇਸ਼ਰ ਦੀ ਚੰਗਿਆਈ ਹੈ, ਜੀਵਨ ਕਿੱਦਾਂ ਕੰਮ ਕਰਦਾ ਹੈ। ਤੁਹਾਨੂੰ ਉਹਨੇ ਕੋਈ ਵਾਅਦਾ ਦਿੱਤਾ ਚੰਗੇ ਹੋਣ ਦਾ ਜਾਂ ਮੁਕਤੀ ਪ੍ਰਾਪਤ ਕਰਨ ਦਾ ਜਾਂ ਸ਼ਰੀਰਾਂ ਦੇ ਬਦਲ ਜਾਣ ਜਾਂ ਜਾਂ ਰੈਪਚਰ ਦਾ ਵਾਅਦਾ ਤੁਹਾਨੂੰ ਦਿੱਤਾ ਗਿਆ। ਉਹਨੇ ਕਿਹਾ, ਵਾਅਦਾ ਤੁਹਾਡੇ ਵਿੱਚ ਇੱਕ ਬੀਜ ਦੇ ਵਾਂਗ ਹੈ। ਉਹਨੇ ਕਿਹਾ, ਹੁਣ ਜਿਹੜਾ ਕੋਈ ਬੰਦਾ ਅੱਜ ਬੀਜ ਬੋਇਆ, ਸਵੇਰੇ ਬੋਇਆ, ਸ਼ਾਮੀ ਜਾ ਕੇ ਪੁੱਟ ਕੇ ਦੇਖੇ ਕਿ ਇਹ ਕਿੰਨਾ ਕੁ ਵਧਿਆ, ਫਿਰ ਉਹਨੂੰ ਦੱਬ ਦੇ, ਫਿਰ ਅਗਲੇ ਦਿਨ ਪੁੱਟ ਕੇ ਦੇਖੇ, ਫਿਰ ਸ਼ਾਮਾਂ ਨੂੰ ਪੁੱਟ ਕੇ ਦੇਖੇ। ਉਹਨੇ ਕਿਹਾ, ਇਹ ਬੀਜ ਖਰਾਬ ਕਰ ਦੇਵੇਗਾ। ਉਹਨੇ ਕਿਹਾ, ਜਦੋਂ ਬੀਜ ਜ਼ਮੀਨ 'ਚ ਪਾ ਦਿੱਤਾ ਗਿਆ, ਜ਼ਮੀਨ ਬਣਾਈ ਇਸੇ ਲਈ ਗਈ ਸੀਗੀ ਬੀਜਾਂ ਨੂੰ ਉਗਾਉਣ ਦੇ ਲਈ, ਤੇ ਜਦੋਂ ਬੀਜ ਪਾ ਦਿੱਤਾ ਗਿਆ, ਹੁਣ ਤੁਸੀਂ ਕੁਛ ਨਹੀਂ ਕਰਨਾ। ਉਹਨੇ ਕਿਹਾ, ਬਸ ਹੁਣ ਇਹਨੂੰ ਪਾਣੀ ਦਿਓ। ਕਿੱਦਾਂ? ਉਸ ਵਾਅਦੇ ਦੇ ਉੱਤੇ ਕੰਮ ਕਰੋ, ਧੰਨਵਾਦ ਕਰੋ, ਦੁਆਵਾਂ ਕਰੋ, ਆਗਿਆਕਾਰੀ ਕਰੋ, ਸੰਗਤੀ ਕਰੋ, ਇਹਦੇ ਵਿੱਚ ਬਣੇ ਰਹੋ, ਕਿਉਂਕਿ ਉਹਨੇ ਕਿਹਾ, ਜਦੋਂ ਇਹ ਕੰਮ ਤੁਸੀਂ ਕਰ ਰਹੇ ਹੋ ਤੇ ਉਸ ਬੀਜੇ ਹੋਏ ਬੀਜ ਨੂੰ ਪਾਣੀ ਦੇ ਰਹੇ ਹੋ। ਉਹਨੇ ਕਿਹਾ, ਅਬਰਾਹਮ ਨੇ ਪੱਚੀ ਸਾਲ ਉਸ ਬੀਜ ਨੂੰ ਪਾਣੀ ਦਿੱਤਾ, ਪੱਚੀ ਸਾਲ ਉਸ ਬੀਜ ਨੂੰ ਪਾਣੀ ਦਿੱਤਾ। ਇਹ ਨਹੀਂ ਕਿ ਇੱਕ ਵਾਰੀ ਬੋ ਦਿੱਤਾ ਗਿਆ, ਬਸ ਖਤਮ ਹੈ, ਕਿਉਂਕਿ ਬੀਜ ਪਾਣੀ ਮੰਗਦਾ ਹੈ। ਜੇ ਪਾਣੀ ਦੇਵਾਂਗੇ ਤਾਂ ਵਧੇਗਾ। ਇੱਥੇ ਤੱਕ ਉਹਨੇ ਕਿਹਾ, ਰਸੂਲਾਂ ਨੇ ਦਸ ਦਿਨ ਉਸ ਬੀਜ ਨੂੰ ਪਾਣੀ ਦਿੱਤਾ। If you are spiritual, you will catch. ਉਹਨਾਂ ਨੇ ਦਸ ਦਿਨ ਉਸ ਬੀਜ ਨੂੰ ਪਾਣੀ ਦਿੱਤਾ। ਕਿੱਦਾਂ ਪਾਣੀ ਦਿੱਤਾ? ਵਾਅਦਾ ਫੜ ਲਿਆ, ਔਰ ਖਾਲੀ ਵਾਅਦਾ ਫੜਨਾ ਹੀ ਨਹੀਂ, ਉਸ ਵਾਅਦੇ ਉੱਤੇ ਕੰਮ ਕਰਨਾ। ਔਰ ਰੋਜ਼ ਉਹਨਾਂ ਨੇ ਦੁਆਵਾਂ ਪ੍ਰਾਰਥਨਾਵਾਂ ਕੀਤੀਆਂ, ਆਪਣੇ ਰਿਸ਼ਤੇ ਠੀਕ ਕੀਤੇ। ਉਹ ਕਿਸੇ ਬੀਜ ਨੂੰ ਪਾਣੀ ਦੇ ਰਹੇ ਸੀਗੇ। ਜੇ ਉਹਨੂੰ ਪਾਣੀ ਨਾ ਦਿੱਤਾ ਜਾਏ, ਉਹ ਸੜ ਜਾਂਦਾ ਆ, ਉਹ ਖਤਮ ਹੋ ਜਾਂਦਾ ਆ। ਇਸ ਲਈ ਤੁਹਾਡਾ ਪ੍ਰਭੂ ਦੇ ਵਾਅਦੇ ਨੂੰ ਫੜ ਕੇ ਉਹਦੇ ਉੱਤੇ ਬਣੇ ਰਹਿਣਾ। ਆਮੇਨ, ਹਾਲੇਲੂਇਆ। ਇਹ ਤੁਹਾਡੇ ਲਈ ਇੱਕ ਫਲ ਨੂੰ ਲੈ ਕੇ ਆਂਦਾ ਹੈ, ਕਿਉਂਕਿ ਬੀਜ ਪਾਣੀ ਮੰਗਦਾ ਹੈ।